ਜਦੋਂ ਤੁਸੀਂ ਆਪਣੀ ਮੋਰਗੇਜ ਪੇਮੈਂਟ ਬੰਦ ਕਰ ਦਿੰਦੇ ਹੋ ਤੇ ਜਿਹੜਾ ਲੈਂਡਰ ਹੈਗਾ, ਮੋਸਟ ਲਾਈਕਲੀ ਉਹਨਾਂ ਨੇ ਤੁਹਾਨੂੰ ਫੋਰਕਲੋਜ਼ਰ ਲੈਟਰਸ ਭੇਜਣੇ ਚਾਲੂ ਕਰ ਦੇਣੇ ਨੇ, ਰਾਈਟ? ਫੋਰਕਲੋਜ਼ਰ ਲੈਟਰਸ ਇਦਾਂ ਦੇ ਵੀ ਲੱਗਦੇ ਨੇ, ਰਾਈਟ? ਜਾਂ ਇਦਾਂ ਦਾ ਵੀ ਹੋ ਸਕਦਾ ਇਹ ਸੈਂਪਲਸ ਹੀ ਨੇ ਤੇ ਤੁਹਾਡੇ ਆਪਣੇ ਬੈਂਕ ਦੀ ਇਨਫੋਰਮੇਸ਼ਨ ਨਾਲ ਹੋਏਗੀ। ਤੇ ਜੇ ਤੁਹਾਨੂੰ ਲੈਟਰ ਮਿਲ ਜਾਂਦਾ ਹੈ ਤੇ ਇਹ ਆਪਣੇ ਆਪਸ਼ਨਸ ਨੇ, ਰਾਈਟ? ਪਹਿਲਾ ਹੋਣਾ ਚਾਹੀਦਾ ਕਿ ਆਪਾਂ ਲੈਟਰ ਨੂੰ ਇਗਨੋਰ ਨਾ ਕੀਤਾ ਜਾਵੇ। ਸੈਕੰਡ ਕਿ ਆਪਾਂ ਚੈੱਕ ਕੀਤਾ ਜਾਵੇ ਕਿ ਉਹ ਅਸਲੀ ਹੈ ਕਿ ਨਹੀਂ, ਰੀਅਲ ਹੈ ਕਿ ਨਹੀਂ। ਜੋ ਲੈਟਰ ਆਇਆ ਉਹਦੇ ਉੱਤੇ ਚੈੱਕ ਕਰੋ ਕਿ ਸੈਂਡਰ ਕੌਣ ਸੀ, ਤੁਹਾਡਾ ਉੱਤੇ ਫਾਈਲ ਨੰਬਰ ਲਿਖਿਆ ਹੈ ਕਿ ਨਹੀਂ, ਜਾਂ ਲੋਨ ਅਮਾਉਂਟ ਜਾਂ ਲੋਨ ਨੰਬਰ ਲਿਖਿਆ ਹੈ ਕਿ ਨਹੀਂ, ਐਂਡ ਪ੍ਰਾਪਰਟੀ ਐਡਰੈਸ ਉਹਦੇ ਤੇ ਕਲੀਅਰਲੀ ਤੁਹਾਡਾ ਸ਼ੋ ਹੋ ਰਿਹਾ ਕਿ ਨਹੀਂ, ਰਾਈਟ? ਜਿਹੜਾ ਲੋਨ ਨੰਬਰ ਹੈਗਾ, ਮੇਕ ਸ਼ੋਰ ਕਰੋ ਕਿ ਮੈਚ ਕਰ ਰਿਹਾ ਜੋ ਤੁਹਾਡੀ ਮੋਰਗੇਜ ਪੇਮੈਂਟ, ਜਿਹੜੀ ਮਾਰਗੇਜ ਸਟੇਟਮੈਂਟ ਆਂਦੀ ਐਵਰੀ ਮੰਥ, ਰਾਈਟ? ਫਿਰ ਤੁਸੀਂ ਉਹਨਾਂ ਨੂੰ ਕਾਲ ਕਰਨੀ ਹੈ ਤੇ ਆਪਣੇ ਆਪਸ਼ਨਸ ਚੂਜ਼ ਕਰਨੇ ਨੇ, ਰਾਈਟ? ਪਹਿਲਾਂ ਤੇ ਉਹਨਾਂ ਨੂੰ ਤੁਸੀਂ ਆਪਣੇ ਵੀ ਜਿਹੜੇ ਪ੍ਰੂਫ ਆਫ ਇਨਕਮ ਹੈ, ਟੈਕਸ ਰਿਟਰਨ ਨੇ, ਬੈਂਕ ਸਟੇਟਮੈਂਟਸ ਨੇ, ਐਂਡ ਮੋਸਟ ਲਾਈਕਲੀ ਜਿਹੜਾ hardship ਲੈਟਰ ਹੈ। hardship ਹੈਗਾ ਕਿ ਉਹਨਾਂ ਨੂੰ ਦੱਸੋ ਕਿ ਕੀ ਰੀਜ਼ਨ ਹੈ ਤੁਸੀਂ ਆਪਣੀ ਪੇਮੈਂਟ ਬੰਦ ਕੀਤੀ ਹੈ, ਰਾਈਟ? ਕਿ ਜੇ ਤੁਹਾਡੇ ਕੋਲ ਜੌਬ ਲੋਸਟ ਹੋਈ ਹੈ, ਕੋਈ ਫੈਮਿਲੀ ਡੈਥ ਹੋਈ ਹੈ, ਜਾਂ ਕੋਈ you know ਕਿ ਹਸਪੀਟਲਾਈਜ਼ ਹੋਏ ਹੈ, ਕੋਈ ਵੀ hardship ਹੈਗੀ ਹੈ, ਉਹਨਾਂ ਨੂੰ ਦੱਸੋ ਕਿ ਕੀ ਰੀਜ਼ਨ ਹੈ ਕਿ ਉਹ ਤੁਹਾਡੀ ਹੈਲਪ ਆਊਟ ਕਰਨ, ਰਾਈਟ? ਉਹਨਾਂ ਨੇ ਸ਼ਾਇਦ ਤੁਹਾਨੂੰ ਆਪਸ਼ਨ ਦੇਣ reinstatement ਦਾ ਜਾਂ repayment plan ਦਾ, ਕਿ ਜਿਹੜੀਆਂ ਤੁਹਾਡੀਆਂ ਪਹਿਲੀਆਂ ਪੇਮੈਂਟਾਂ ਬੰਦ ਹੋਈਆਂ ਨੇ ਉਹਦੇ ਵਾਸਤੇ ਆਪਾਂ repayment plan ਬਣਾ ਸਕਦੇ ਕਿ ਨਹੀਂ, ਜਾਂ forbearance ਕਰ ਸਕਦੇ ਨਹੀਂ, ਜਾਂ ਲੋਨ ਲੋਨ ਮੋਡੀਫਿਕੇਸ਼ਨ ਕਰ ਸਕਦੇ ਕਿ ਨਹੀਂ, ਕਿ ਲੋਨ ਨੂੰ ਮੋਡੀਫਾਈ ਕਰਕੇ ਕਿ ਸਾਲ ਵਧਾਏ ਜਾਣ ਕਿ ਜਿਹਦੇ ਵਿੱਚ ਜਿਹੜੀ ਤੁਹਾਡੀ ਮੰਥਲੀ ਪੇਮੈਂਟ ਉਹ ਰਿਡਿਊਸ ਹੋ ਸਕੇ। ਅਦਰਵਾਈਜ਼ ਸ਼ਾਇਦ ਤੁਸੀਂ ਉਹਨੂੰ refinance ਹੀ ਕਰਾ ਲਓ, ਰਾਈਟ? ਤੁਸੀਂ ਇੱਕ ਕੋਈ ਹੋਰ ਕੋ ਸਾਈਨਰ ਤੁਹਾਡਾ ਫੈਮਿਲੀ ਮੈਂਬਰ ਹੋਵੇ ਕਿ ਜਾਂ ਉਹਦੇ ਇਨਕਮ ਦੇ ਉੱਤੇ, ਕਿ ਜਿਹੜਾ ਆਪਾਂ ਇਹ ਲੋਨ ਨੂੰ ਆਪਾਂ ਸੈਟੀਸਫਾਈ ਕਰ ਸਕੀਏ, ਰਾਈਟ? ਉਹਨਾਂ ਦੇ ਕ੍ਰੈਡਿਟ ਕ੍ਰੈਡਿਟ ਸਕੋਰ ਵੀ ਅੱਛੇ ਹੋਣੇ ਚਾਹੀਦੇ ਨੇ and income we, to make sure. Otherwise ਜੇ ਉਹ ਨਹੀਂ ਆਪਸ਼ਨ ਤੇ ਫਿਰ ਆਪਾਂ ਸਿੰਪਲੀ ਤੁਸੀਂ ਘਰ ਨੂੰ ਸੈੱਲ ਵੀ ਕਰ ਸਕਦੇ ਹੋ। ਐਜ਼ ਲੌਂਗ ਐਜ਼ ਤੁਸੀਂ ਘਰ ਨੂੰ ਸੈੱਲ ਕਰੋ ਤੇ ਆਪਣੇ ਮੋਰਗੇਜ ਨੂੰ ਸੈਟੀਸਫਾਈ ਕਰੋ ਤੇ ਕੋਈ ਵੀ ਇਸ਼ੂ ਨਹੀਂ ਹੋਏਗਾ। ਪਰ ਇਸ਼ੂ ਉਦੋਂ ਹੀ ਹੋਏਗਾ ਕਿ ਜੇ ਤੁਹਾਡਾ ਲੋਨ ਅਮਾਉਂਟ, let's ਸੇ ਕਿ ਅੱਠ ਲੱਖ ਤੁਹਾਡਾ ਲੋਨ ਅਮਾਉਂਟ ਹੈ, ਪਰ ਜਿਹੜੀ ਤੁਹਾਡੀ ਪ੍ਰਾਪਰਟੀ ਵੈਲਿਊ ਸੱਤ ਲੱਖ ਹੈ, ਸੱਤ ਲੱਖ ਵੈਲਿਊ ਹੈਗੀ ਹੈ ਤੇ ਲੋਨ ਅਮਾਉਂਟ ਅੱਠ ਲੱਖ ਹੈ, ਤੇ ਫਿਰ ਆਪਾਂ ਨੂੰ short sale ਜਾਣਾ ਪਏਗਾ। ਫਿਰ ਆਪਾਂ ਉਹਨਾਂ ਨੂੰ ਕਹਿਣਾ ਕਿ ਸਾਡੇ ਘਰ ਦੀ ਵੈਲਿਊ ਉਨੀ ਨਹੀਂ ਹੈਗੀ ਜਿੰਨਾ ਮੇਰਾ ਲੋਨ ਬੈਲੈਂਸ ਰਹਿ ਗਿਆ ਹੈਗਾ, ਰਾਈਟ? ਸੋ ਉਹ ਵੀ ਤੁਸੀਂ ਉਹਨਾਂ ਨੇ ਵੀ ਅਪਰੂਵ ਤਾਂ ਹੀ ਕਰਨਾ ਜੇ ਤੁਹਾਡੇ ਕੋਲ hardship ਲੈਟਰ ਹੋਏਗਾ, ਰਾਈਟ? ਅੱਗੋਂ ਹੈਗਾ ਕਿ ਤੁਸੀਂ ਇੱਕ HUD dot gov ਤੇ ਵੀ ਜਾ ਸਕਦੇ ਹੋ, ਉੱਥੇ ਵੀ ਤੁਸੀਂ ਕਾਉਂਸਲਰ ਨੂੰ ਲੱਭ ਸਕਦੇ ਹੋ, ਉਹ ਵੀ ਤੁਹਾਡੀ ਹੈਲਪ ਆਊਟ ਕਰ ਸਕਦੇ ਨੇ। ਅਦਰਵਾਈਜ਼ ਤੁਸੀਂ real estate agent like myself, ਆਪਣੇ ਕੋਲ ਇੱਥੇ ਸੱਠ ਏਜੰਟ ਹੈਗੇ ਨੇ ਜਿਹੜੇ ਤੁਹਾਡੀ ਹੈਲਪ ਆਊਟ ਕਰ ਸਕਦੇ ਨੇ। ਐਂਡ ਜੇ ਵੀ ਕੋਈ ਤੁਹਾਨੂੰ ਲੈਟਰ ਆਇਆ ਹੈਗਾ, ਉਹਨੂੰ ਮੇਕ ਸ਼ੋਰ ਕਰੋ ਰਿਸਪਾਂਡ ਕਰੋ। ਜੇ ਤੁਸੀਂ ਇਗਨੋਰ ਕਰੀ ਜਾਓਗੇ, ਉਹਦੇ ਤੁਹਾਨੂੰ ਕਨਸੀਕੁਐਂਸਸ ਮਾੜੇ ਹੀ ਉਹਦੇ ਹੋਣਗੇ, ਰਾਈਟ? ਪਰ ਮੇਕ ਸ਼ੋਰ ਕਰੋ ਕਿ ਕੋਈ ਸਕੈਮ ਦੇ ਵਿੱਚ ਨਾ ਫਸ ਜਾਓ।
ਜੇ ਕੋਈ ਵੀ ਤੁਹਾਨੂੰ ਕੋਈ ਵੀ ਰੀਅਲ ਏਸਟੇਟ ਏਜੰਟ ਜਾਂ ਅਟਰਨੀ ਜਾਂ ਕੋਈ ਵੀ ਬੰਦਾ ਕਹਿ ਰਿਹਾ ਮੈਨੂੰ upfront fees ਚਾਹੀਦੀ ਹੈ, ਰਾਈਟ, ਮੈਨੂੰ ਦਸ ਹਜ਼ਾਰ ਦਿਓ, ਵੀਹ ਹਜ਼ਾਰ ਦਿਓ, ਮੈਂ ਤੁਹਾਡਾ ਕੰਮ ਕਰ ਦੇਣਾ, ਉਹਨੂੰ ਨਾ ਕਰੋ। ਉਹਨੂੰ ਮੇਕ ਸ਼ੋਰ ਕਰੋ ਕਿ ਕੋਈ ਵੀ ਤੁਸੀਂ upfront cost ਨਾ ਪੇ ਕਰੋ, ਓਕੇ? ਐਂਡ ਮੇਕ ਸ਼ੋਰ ਕਰੋ ਕਿ ਹਰੇਕ ਜੋ ਵੀ ਤੁਹਾਡੀ ਈਮੇਲ ਨੇ ਜਾਂ ਫੋਨਸ ਨੇ, ਕੋਈ ਵੀ ਸਭ ਕੁਝ ਰਿਕਾਰਡ ਹੋਵੇ, ਕਿ ਤੁਹਾਡੇ ਕੋਲ ਵੀ ਰੈਕੋਰਡ ਹੋਵੇ ਮੈਂ ਇਸ ਬੰਦੇ ਨਾਲ ਇਹ ਗੱਲ ਕਰ ਰਿਹਾ ਸੀ। ਜੇ ਤੁਹਾਨੂੰ ਫੋਰਕਲੋਜ਼ਰ ਦਾ ਲੈਟਰ ਆਇਆ, ਸਾਨੂੰ ਤੁਸੀਂ ਆਫਿਸ ਦੇ ਵਿੱਚ ਲਿਆਓ ਤੇ ਆਪਾਂ ਰਿਵਿਊ ਕਰ ਸਕਦੇ ਹਾਂ ਤੁਹਾਡੇ ਨਾਲ ਤੇ ਦੇਖ ਸਕਦੇ ਹਾਂ ਕੀ ਆਪਸ਼ਨਸ ਨੇ। ਜੇ ਕੋਈ ਵੀ ਹੈਲਪ ਦੀ ਜ਼ਰੂਰਤ ਹੈਗੀ ਹੈ, ਪਲੀਜ਼ ਗੈਟ ਇਨ ਟੱਚ।